ਕੋਈ ਮਿਲਕ ਪਲਾਂਟ ਦਾ ਨਾਲ ਉੱਥੇ ਪ੍ਰਬੰਧ ਹੋ ਜੇ, ਡੇਅਰੀਆਂ ਨੂੰ ਥਾਂ ਦੇ ਦੇਣ, ਸਬਸਿਡੀ ਦੇ ਦੇਣ, ਬਥੇਰੇ ਸਬਸਿਡੀਆਂ ਹੋਰ ਇੰਡਸਟਰੀਆਂ ਨੂੰ ਮਿਲੀ ਜਾਂਦੀਆਂ। ਇਹ ਡੇਅਰੀਆਂ ਇੱਕ ਪਾਸੇ ਹੋ ਜਾਣ, ਉਹਨਾਂ ਦਾ ਟਰੀਟਮੈਂਟ ਪਲਾਂਟ ਵੱਖਰਾ ਹੋ ਜੇ, ਜਿਹੜਾ ਗੋਬਰ ਹੈਗਾ ਉਹਦਾ ਸਾਰੀ ਖਾਦ ਬਣ ਸਕਦੀ ਆ, ਸਾਰਾ ਵਿਕਣ ਵਾਲਾ ਚੀਜ਼ ਆ। ਇਹ ਆਪਣਾ ਐਗਰੋ ਬੇਸਡ ਪ੍ਰੋਜੈਕਟ ਆ ਸਾਰਾ। ਇਹੋ ਜਿਹਾ ਕੋਈ ਸਰਕਾਰ ਨੂੰ ਕਰਨਾ ਚਾਹੀਦਾ। ਟੈਕਸਟਾਈਲ ਪ੍ਰੋਜੈਕਟ ਦੀ ਬਾਤ ਤੇ ਡੇਅਰੀ ਵਾਲੇ ਪ੍ਰੋਜੈਕਟ ਉੱਥੇ ਸਾਡੇ ਲੱਗਣੇ ਚਾਹੀਦੇ ਆ। ਇਹੋ ਜਿਹੀ ਆਵਾਜ਼ ਸਾਡੇ ਸਾਹ ਜਸਕੀਰਤ ਸਿੰਘ ਜੀ ਇੰਜੀਨੀਅਰ ਸਾਹਿਬ ਵੀ ਉਠਾਉਂਦੇ ਆ, ਅਸੀਂ ਉਹਨਾਂ ਨੂੰ ਸੁਝਾਅ ਵੀ ਦਿੰਦੇ ਆ ਵੀ ਇਹੋ ਜਿਹਾ ਕੰਮ ਹੋਣਾ ਚਾਹੀਦਾ। ਇਹ ਸਰਕਾਰਾਂ ਬੇਸਰੀਆਂ ਹੋ ਜਾਂਦੀਆਂ। ਸਾਹਿਬ ਭਗਵੰਤ ਸਿੰਘ ਮਾਨ, ਤੁਹਾਨੂੰ ਚੇਤਾ ਹੋਣਾ, ਕਾਲਾ ਕੁੜਤਾ ਪਜਾਮਾ ਪਾ ਕੇ ਆਪਣੇ ਦੇ ਨਾਲ ਇੱਥੋਂ ਨਹਿਰਾਂ ਤੋਂ ਰਲੇ ਸੀ ਪਾਣੀਆਂ ਦੇ ਮਸਲੇ ਦੇ ਵਿੱਚ। ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਤੱਕ ਆਪਾਂ ਇੱਕ ਮਾਰਚ ਕੀਤਾ ਸੀ, ਉਦੋਂ ਸਾਹਿਬ ਭਗਵੰਤ ਸਿੰਘ ਮਾਨ ਸਾਡੇ ਨਾਲ ਸੀ। ਹੁਣ ਜਦੋਂ ਇਸ ਪਾਸੇ ਆਉਣੇ ਆ, ਜਿਹੜੀ ਸੱਚਾਈ ਆ, ਮੈਂ ਸੱਚਾਈ ਦੀ ਗੱਲ ਕਰਦਾ, ਜਿਹੜੇ ਉੱਥੋਂ ਦੇ ਐਮਐਲਏ ਆ ਉਹਨਾਂ ਨੂੰ ਵੋਟਾਂ ਚਾਹੀਦੀਆਂ। ਲੁਧਿਆਣੇ ਦੇ ਜਿਹੜੇ ਲੋਕਲ ਐਮਐਲਏ ਨੂੰ ਵੋਟਾਂ ਚਾਹੀਦੀਆਂ, ਉਹ ਡੇਅਰੀ ਵਾਲਿਆਂ ਦੇ ਨਾਲ ਖੜ ਜਾਂਦੇ ਆ ਜਦੋਂ ਅਸੀਂ ਜਾਂਦੇ ਆ। ਜਦੋਂ ਅਸੀਂ ਹੋਰ ਰੌਲਾ ਪਾਉਂਦੇ ਆ ਜਾਂ ਮਾੜਾ ਜਿਹਾ ਅਸੀਂ ਹੋਰ ਟਾਈਟ ਕਰਦੇ ਆ।
ਹਾਂਜੀ ਬਾਈ ਜੀ, ਅੱਜ ਜੋ ਇੱਥੇ ਫਰੀਦਕੋਟ ਇੱਥੇ ਕਾਲੇ ਪਾਣੀ ਸੰਬੰਧ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਇੱਥੇ ਪਹੁੰਚੇ ਹੋ।
ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਕਰ ਰਹੇ ਹਾਂ। ਲੁਧਿਆਣੇ ਤੋਂ ਬਾਅਦ ਅਸੀਂ ਬਰਨਾਲਾ, ਮੋਗਾ, ਅੱਜ ਫਿਰੋਜ਼ਪੁਰ, ਫਰੀਦਕੋਟ ਆਏ ਹਾਂ। ਲੋਕਾਂ ਨੂੰ ਜਗਾਉਣ ਲਈ ਵੀ, ਲੋਕਾਂ ਨੂੰ ਲਾਮਬੰਦ ਕਰਨ ਲਈ ਕਿ ਜਿਹੜਾ 15 ਅਗਸਤ ਨੂੰ ਵੱਡਾ ਇਕੱਠ ਰੱਖਿਆ ਗਿਆ ਲੁਧਿਆਣੇ ਮਾਰਚ ਦਾ ਤੇ 15 ਸਤੰਬਰ ਤੱਕ ਜਿਹੜਾ ਬੰਨ੍ਹ ਮਾਰਨ ਦਾ ਅਸੀਂ ਬੁੱਢੇ ਦਰਿਆ 'ਚ ਰੱਖਿਆ। ਸ਼ੌਂਕ ਨਹੀਂ ਸਾਨੂੰ ਕੋਈ ਅਸੀਂ ਬੰਨ੍ਹ ਮਾਰਦੇ ਫਿਰੀਏ, ਪਰ ਅਸੀਂ ਮਜਬੂਰ ਹੋ ਕੇ, ਕਿਉਂਕਿ ਅਸੀਂ ਉਹ ਜ਼ਹਿਰਾਂ ਪੀ ਕੇ ਮਰ ਰਹੇ ਹਾਂ, ਸਾਡੇ ਜਵਾਕ ਮਰ ਰਹੇ ਆ, ਸਾਡੇ ਪੰਛੀ ਪਸ਼ੂ ਮਰ ਰਹੇ ਆ, ਸਾਡੀ ਧਰਤੀ ਮਰ ਰਹੀ ਆ ਉਹ ਪਾਣੀ ਦੇ ਨਾਲ। ਜਿੰਨੀ ਜ਼ਹਿਰ, ਜਿੰਨੀ ਡਾਈਂਗ ਫੈਕਟਰੀਆਂ ਜਿਹੜੀਆਂ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾਈ ਜਾ ਰਹੀ ਹੈ ਉਹ ਜ਼ਹਿਰ, ਉਹਨੂੰ ਲੈ ਕੇ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਪਹੁੰਚੇ ਹਾਂ ਲੋਕਾਂ ਨੂੰ ਜਗਾਉਣ ਦੇ ਲਈ ਵੀ ਆਓ ਉੱਠ ਕੇ ਆਪਾਂ ਇਹ ਪਾਣੀ ਬੰਦ ਕਰੀਏ। ਹੁਣ ਤੁਸੀਂ ਦੇਖੋ ਕਿ ਲਗਾਤਾਰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਲਗਾਤਾਰ ਪੜਤਾਲ ਹੋ ਰਹੀ ਹੈ, ਜਾਂਚਾਂ ਹੋ ਰਹੀਆਂ ਨੇ, ਉਹਨਾਂ ਰਿਪੋਰਟਾਂ ਦੇ ਜਿਹੜੇ ਮਤਲਬ ਕਿ ਸਾਡੇ ਸਾਹਮਣੇ ਨਤੀਜੇ ਆ ਰਹੇ ਨੇ, ਬੜੇ ਚਿੰਤਾਜਨਕ ਨੇ ਤੇ ਬੜੇ ਲੂੰ ਕੰਡੇ ਖੜ੍ਹੇ ਕਰ ਦੇਣ ਵਾਲੇ ਉਹ ਅੰਕੜੇ ਨੇ ਵੀ ਇੱਥੋਂ ਤੱਕ ਕਿਹਾ ਜਾ ਰਿਹਾ ਵੀ ਜਿਹੜੇ ਤੁਹਾਡੇ ਆਉਣ ਵਾਲੇ ਪਹਿਲਾਂ ਤਾਂ ਬੱਚੇ ਨਹੀਂ ਪੈਦਾ ਹੋਣੇ, ਇਹ ਪਾਣੀ ਪੀ ਰਹੇ ਆ ਜਿਹੜਾ ਅਸੀਂ। ਜੇ ਮਾੜਾ ਮੋਟਾ ਕੋਈ ਬੱਚਾ ਪੈਦਾ ਵੀ ਹੋਊਗਾ ਕੋਈ ਦਵਾਈ ਲੈ ਕੇ, ਤਾਂ ਉਹ ਕਿਸੇ ਬਿਮਾਰੀ ਨਾਲ ਪੀੜਤ ਹੋਊਗਾ, ਚਾਹੇ ਉਹ ਕੈਂਸਰ ਨਾਲ ਹੋਵੇ, ਚਾਹੇ ਕਾਲਾ ਪੀਲੀਆ ਹੋਵੇ, ਚਾਹੇ ਕੋਈ ਹੱਡੀਆਂ ਦਾ ਰੋਗ ਹੋਵੇ। ਸਹੀ ਸਲਾਮਤ ਸਾਡੇ ਜਵਾਕ ਨਹੀਂ ਪੈਦਾ ਹੋਣੇ। 6-6 ਮਹੀਨਿਆਂ ਦੇ ਬੱਚਿਆਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ, ਸਾਲ-ਸਾਲ ਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਕਾਲੇ ਪੀਲੀਏ ਹੋ ਰਹੇ ਨੇ, ਹਸਪਤਾਲ ਭਰੇ ਪਏ ਆ। ਇਹ ਉਹ ਪਾਣੀ ਦੀ ਬਦੌਲਤ ਆ ਜਿਹੜਾ ਲਗਾਤਾਰ ਪਿਛਲੇ 35-40 ਸਾਲ ਤੋਂ ਅਸੀਂ ਇਹਨਾਂ ਦਰਿਆਵਾਂ 'ਚ ਇਹ ਪਾਇਆ ਜਾ ਰਿਹਾ ਤੇ ਅਸੀਂ ਉਹ ਪਾਣੀ ਪੀ ਰਹੇ ਹਾਂ। ਹਰ ਵਾਰੀ ਸਰਕਾਰਾਂ ਬਣਦੀਆਂ ਨੇ ਇਹਨੂੰ ਮੁੱਦਾ ਬਣਾ ਕੇ ਕਿ ਅਸੀਂ ਇਹ ਬੁੱਢੇ ਦਰਿਆ ਦਾ ਪਾਣੀ ਸਤਲੁਜ 'ਚ ਨਹੀਂ ਪੈਣ ਦੇਵਾਂਗੇ, ਅਸੀਂ ਲੋਕਾਂ ਨੂੰ ਸਾਫ਼ ਪਾਣੀ ਦੇਵਾਂਗੇ, ਅਸੀਂ ਉੱਥੇ ਪਲਾਂਟ ਲਾਵਾਂਗੇ, ਅਸੀਂ ਫੈਕਟਰੀਆਂ ਬੰਦ ਕਰ ਦਾਂਗੇ। ਆਹ ਸਰਕਾਰ ਵੀ ਕਦੇ ਉੱਥੇ ਬੜੇ ਵੀਡੀਓ ਬਣਾ ਬਣਾ ਪਾਉਂਦੇ ਸੀਗੇ, ਭਗਵੰਤ ਮਾਨ ਵਰਗੇ, ਕੁਲਤਾਰ ਸੰਧਵਾਂ ਵਰਗੇ ਹੋਰ ਲੀਡਰ, ਕਿ ਆਹ ਦੇਖੋ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ। ਅੱਜ ਇਹ ਵੀ ਚੁੱਪ ਕਰ ਗਏ। ਇਹ ਚੁੱਪ ਕਿਉਂ ਕਰਦੇ ਨੇ? ਮੋਟਾ ਚੜ੍ਹਾਵਾ ਚੜ੍ਹਦਾ, ਬਹੁਤ ਤਕੜੇ ਘਰਾਣੇ ਨੇ ਜਿਨ੍ਹਾਂ ਦੀਆਂ ਫੈਕਟਰੀਆਂ ਨੇ। ਹੁਣ ਐਵੇਂ ਥੋੜ੍ਹੀ ਰਾਜਾ ਵੜਿੰਗ ਪਾਰਲੀਮੈਂਟ 'ਚ ਜਾ ਕੇ ਇਹਨਾਂ ਦੇ ਹੱਕ 'ਚ ਬੋਲਦਾ ਵੀ ਡਾਈਂਗ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਹੁਣ ਇਸ ਕਰਕੇ ਇਹ ਜਿਹੜਾ ਸਾਰੇ ਚੁੱਪ ਹੋ ਜਾਂਦੇ ਨੇ, ਉਹ ਲੋਕ ਹੀ ਨੇ। ਠੀਕ ਹੈ, ਜੇ ਤੁਸੀਂ ਘਰਾਂ 'ਚ ਬੈਠ ਕੇ ਕੁੰਡੇ ਲਾ ਕੇ ਤੁਹਾਨੂੰ ਲੱਗਦਾ ਵੀ ਅਸੀਂ ਬਚ ਜਾਂਗੇ, ਕਿੱਥੋਂ ਬਚ ਜਾਓਗੇ? ਆਪਾਂ 24 ਘੰਟੇ ਪਾਣੀ ਵਰਤਦੇ ਹਾਂ, ਹਰ ਕੰਮ 'ਚ ਪਾਣੀ ਹੈ। ਆਟਾ ਗੁੰਨ੍ਹਣਾ, ਦਾਲਾਂ ਬਣਾਉਣੀਆਂ ਨੇ, ਪਾਣੀ ਵਰਤਦੇ ਹਾਂ, ਪੀਂਦੇ ਹਾਂ ਤਾਂ ਪਾਣੀ ਆ, ਪਸ਼ੂਆਂ ਨੂੰ ਪਿਆਉਂਦੇ ਹਾਂ ਤਾਂ ਪਾਣੀ ਹੈ, ਧਰਤੀ ਨੂੰ ਲਾਉਂਦੇ ਹਾਂ, ਫਸਲਾਂ ਨੂੰ ਲਾਉਂਦੇ ਹਾਂ, ਉਹ ਅਨਾਜ ਅਸੀਂ ਖਾਂਦੇ ਹਾਂ, ਉਹ ਤਾਂ ਪਾਣੀ ਆ, ਸਬਜ਼ੀਆਂ ਦਾਲਾਂ ਨੂੰ ਲਾਉਣਾ ਤਾਂ ਪਾਣੀ ਹੈ। ਤਾਂ ਪਾਣੀ ਤੋਂ ਬਿਨਾਂ ਜੀਵਨ ਸੰਭਵ ਨਹੀਂ ਨਾ। ਸੋ ਇਸ ਕਰਕੇ ਇਹ ਪਾਣੀ ਸਾਡਾ ਧਰਤੀ, ਇਹ ਇਕੱਲਾ ਦਰਿਆਵਾਂ 'ਚ ਨਹੀਂ ਪਾ ਰਹੀਆਂ ਜ਼ਹਿਰਾਂ, ਇਹ ਬੋਰ ਕਰਕੇ ਧਰਤੀ ਹੇਠਾਂ ਸਿੱਧਾ ਹੱਟੀ ਜਾ ਰਿਹਾ। ਜੀਰੇ ਇਹੀ ਹੋਇਆ ਸੀ। ਜੀਰੇ ਦੇ ਵਿੱਚ ਤੁਸੀਂ ਦੇਖੋ ਵੀ ਜਦੋਂ ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ, ਬੰਦਿਆਂ ਨੂੰ ਵੀ ਕੈਂਸਰ ਹੋ ਗਿਆ, ਲੋਕ ਮਰਨ ਲੱਗ ਗਏ, ਪਸ਼ੂ ਮਰਨ ਲੱਗ ਗਏ, ਉਦੋਂ ਲੋਕ ਉੱਠ ਕੇ ਖੜ੍ਹੇ ਹੋਏ, ਸਮੁੱਚਾ ਪੰਜਾਬ ਜੀਰੇ ਆ ਕੇ ਖੜ੍ਹਿਆ, ਤਾਂ ਜਾ ਕੇ ਉਹ ਫੈਕਟਰੀ ਜਿਹੜੀ ਬੰਦ ਹੋਈ ਆ। ਤੁਸੀਂ ਕਮਾਲ ਦੀ ਗੱਲ ਦੇਖੋ, ਪ੍ਰਦੂਸ਼ਣ ਕੰਟਰੋਲ ਬੋਰਡ ਬਣਿਆ ਕਿ ਕਿਸੇ ਤਰ੍ਹਾਂ ਦਾ ਵੀ ਪ੍ਰਦੂਸ਼ਣ ਉਹਨੇ ਰੋਕਣਾ, ਉਹ ਹਵਾ 'ਚ ਹੁੰਦਾ, ਉਹ ਪਾਣੀ 'ਚ ਹੁੰਦਾ, ਉਹ ਧਰਤੀ 'ਚ ਹੁੰਦਾ। ਉਹ ਪ੍ਰਦੂਸ਼ਣ ਕੰਟਰੋਲ ਬੋਰਡ ਜੀਰਾ ਫੈਕਟਰੀ ਦੇ ਹੱਕ 'ਚ ਭੁਗਤਦਾ ਆ ਕੇ। ਤਾਂ ਅਸੀਂ ਕੀ ਤੋਂ ਉਮੀਦ ਰੱਖਾਂਗੇ ਕਿ ਸਾਡੇ ਲਈ ਕੌਣ ਬੋਲੂਗਾ? ਇਹ ਲੋਕਾਂ ਨੂੰ ਬੋਲਣਾ ਪੈਣਾ, ਲੋਕਾਂ ਨੂੰ ਉੱਠਣਾ ਪੈਣਾ। ਸੋ ਲੋਕਾਂ ਨੂੰ ਅਪੀਲ ਕਰਦੇ ਹਾਂ, ਇਹ ਪਾਣੀ ਦੇ ਨਾਲ ਮਰਨ ਦੇ ਨਾਲੋਂ ਚੰਗਾ ਕਿ ਉੱਠ ਕੇ ਅਸੀਂ ਘਰਾਂ ਤੋਂ ਬਾਹਰ ਨਿਕਲ ਕੇ ਲੜੀਏ ਤੇ ਇਹ ਆਪਾਂ ਪਾਣੀ ਰੋਕੀਏ ਜੇ ਬਚਣਾ ਨਹੀਂ। ਤੁਹਾਡਾ ਇੱਥੇ ਹਸਪਤਾਲ ਤਾਂ ਹੁਣੀ ਭਰੇ ਪਏ ਆ। ਤੁਸੀਂ ਦੇਖੋਗੇ ਛੋਟੇ ਵੱਡੇ ਸ਼ਹਿਰਾਂ ਦੇ ਵਿੱਚ ਰੋਜ਼ ਪੰਜ ਚਾਰ ਹਸਪਤਾਲ ਨਵੇਂ ਬਣਨੇ ਸ਼ੁਰੂ ਹੋ ਜਾਂਦੇ ਆ। ਅੱਛਾ, ਇਹ ਕੋਈ ਮਾਣ ਵਾਲੀ ਗੱਲ ਆ ਵੀ ਅਸੀਂ ਤੁਹਾਨੂੰ ਹਸਪਤਾਲ ਬਣਾ ਰਹੇ? ਸਰਕਾਰ ਕਹਿੰਦੀ ਜੀ ਕੈਂਸਰ ਹਸਪਤਾਲ ਬਣਾਤਾ ਜੀ, ਕੈਂਸਰ ਟ੍ਰੇਨ ਤੋਰਤੀ ਜੀ ਤੁਹਾਡੀ ਸਹੂਲਤ ਲਈ। ਉਹ ਕੈਂਸਰ ਹੁੰਦਾ ਕਿਉਂ? ਉਹ ਬੰਦ ਕਰੋ, ਜੜ੍ਹ ਨੂੰ ਬੰਦ ਕਰੋ, ਨਾ ਕਿ ਅਸੀਂ ਹਸਪਤਾਲ ਖੋਲ੍ਹ ਗਏ ਜਾਂ ਅਸੀਂ ਕੋਈ ਟ੍ਰੇਨਾਂ ਚਲਾਈਏ। ਸੋ ਇਸ ਕਰਕੇ ਸਾਨੂੰ ਅਪੀਲ ਆ ਲੋਕਾਂ ਨੂੰ ਕਿ ਯਾਰ ਮਸਲਾ ਇਹ ਇਕੱਲੇ ਦਾ ਨਹੀਂ ਹੈ, ਕਿਸੇ ਅਮੀਰ ਗਰੀਬ ਦਾ ਨਹੀਂ, ਕਿਸੇ ਕੋਈ ਖਾਸ ਧਰਮ ਫਿਰਕੇ ਦਾ ਨਹੀਂ ਹੈ। ਇਹ ਪਾਣੀ ਸਾਰਿਆਂ ਨੂੰ ਲੋੜ ਆ, ਉੱਠ ਕੇ ਆਪਾਂ ਇਹ ਪਾਣੀ ਨੂੰ ਰੋਕੀਏ।
ਕਿਸ ਤਰ੍ਹਾਂ ਦੀ ਰਣਨੀਤੀ ਉਲੀਕੀ ਗਈ ਹੈ?
15 ਅਗਸਤ ਨੂੰ ਵੱਡਾ ਇਕੱਠ ਰੱਖਿਆ, ਲੁਧਿਆਣੇ 'ਚ ਮਾਰਚ ਰੱਖਿਆ, ਕਾਲੇ ਪਾਣੀਆਂ ਦਾ ਮੋਰਚਾ ਸਾਡਾ ਨਾਂ ਹੈ, ਇਸ ਮੋਰਚੇ ਰੱਖਿਆ। ਉਹ ਕਾਲੇ ਪਾਣੀ ਜਦੋਂ ਸਾਡੇ ਜੁਝਾਰੂ ਯੋਧੇ ਅੰਗਰੇਜ਼ ਉਹਨਾਂ ਨੂੰ ਇੱਥੋਂ ਬੰਦੀ ਬਣਾ ਕੇ ਕਾਲੇ ਪਾਣੀ ਭੇਜ ਦਿੰਦੇ, ਉਹ ਸਜ਼ਾਵਾਂ ਭੁਗਤਦੇ ਸੀ। ਇਹ ਉਦੋਂ ਵੀ ਭੈੜੀ ਸਜ਼ਾ ਹੈ। ਉਹ ਸਾਨੂੰ ਉੱਥੇ ਲਿਜਾ ਕੇ ਕਾਲੇ ਪਾਣੀਆਂ 'ਚ ਮਾਰੇ, ਸਾਨੂੰ ਇੱਥੇ ਹੀ ਕਾਲੇ ਪਾਣੀ ਪਿਆ ਕੇ ਮਾਰ ਰਹੇ ਆ। 15 ਸਤੰਬਰ ਨੂੰ ਅਸੀਂ ਬੰਨ੍ਹ ਮਾਰਨ ਦਾ ਰੱਖਿਆ ਵੀ ਜੇ ਨਾ ਹੱਲ ਹੋਇਆ ਤਾਂ ਹਰ ਹਾਲ ਦੇ ਵਿੱਚ ਅਸੀਂ ਬੰਨ੍ਹ ਮਾਰਾਂਗੇ। ਲੋਕਾਂ ਨੂੰ ਅਪੀਲ ਕਰਦੇ ਹਾਂ, ਉੱਠ ਕੇ ਆਓ ਯਾਰ, ਮਸਲਾ ਸਾਰਿਆਂ ਨਾਲ ਜੁੜਿਆ ਹੋਇਆ।